23 ਦਸੰਬਰ 2025 ਨੂੰ ਉੱਤਰ ਪ੍ਰਦੇਸ਼ ਦੇ ਬਿਜਨੌਰ ਜ਼ਿਲ੍ਹੇ ਦੇ ਨੂਰਪੁਰ ਇਲਾਕੇ ਵਿੱਚ ਇੱਕ ਘਟਨਾ ਘਟੀ, ਜਿਹਦੇ ਵਿੱਚ ਕਿ ਉੱਥੋਂ ਦੇ ਸਥਾਨੀ ਮੁਸਲਿਮ ਯੁਵਕਾਂ ਨੇ ਇੱਕ ਸਿੱਖ ਯੁਵਕ ਦੀ, ਰਮਨਦੀਪ ਦੀ ਅੱਖ ਫੋੜਤੀ, ਉਹਨੂੰ ਬੁਰੀ ਤਰ੍ਹਾਂ ਕੁੱਟਿਆ, ਉਹਨੂੰ ਜ਼ਖਮੀ ਕਰਤਾ। ਉਹ ਏਮਸ ਹਸਪੀਟਲ 'ਚ ਦਾਖਲ ਹੈਗਾ ਏ ਤੇ ਉਹਦੀ ਅੱਖ ਆਲਮੋਸਟ ਜਿਹੜੀ ਆ 99% ਡੈੱਡ ਹੋ ਚੁੱਕੀ ਆ, ਰਿਕਵਰੀ ਦੀ ਮਤਲਬ ਆਸ਼ਾ ਨਹੀਂ ਹੈਗੀ। ਹੁਣ ਇਹ ਸਭ ਕਿਉਂ ਹੋਇਆ? ਕਿਉਂਕਿ ਉਸੇ ਇਲਾਕੇ ਦੇ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਚਰਚਾ ਚੱਲਦੀ ਪਈ ਸੀ ਸ਼ਹੀਦੀ ਦਿਹਾੜਿਆਂ ਦੇ ਦਿਨਾਂ ਦੇ ਵਿੱਚ ਕਿ Aurangzeb ਜਿਹੜਾ ਸੀ ਕਿੰਨਾ ਕਰੂਰ ਸ਼ਾਸਕ ਹੈਗਾ ਸੀ, ਕਿੰਨਾ ਕੁੱਤਾ ਬੰਦਾ ਹੈਗਾ ਸੀ। ਮਤਲਬ Aurangzeb ਨੇ ਕਿਸ ਤਰ੍ਹਾਂ ਗੁਰੂਆਂ ਨੂੰ ਯਾਤਨਾਵਾਂ ਦਿੱਤੀਆਂ ਤੇ ਉਹਨਾਂ ਨੂੰ ਮਤਲਬ ਸ਼ਹਾਦਤ ਦਿੱਤੀ, ਉਹਦੇ ਬਾਰੇ ਚਰਚਾ ਚੱਲਦੀ ਪਈ ਸੀ। ਤੇ ਉੱਥੇ ਕੁਝ ਮੁਸਲਿਮ ਯੁਵਕ ਹੈਗੇ ਸੀ ਜਿਨ੍ਹਾਂ ਨੂੰ ਇਹ ਚੀਜ਼ਾਂ ਪਸੰਦ ਨਹੀਂ ਆਈਆਂ, ਉਹ ਕੀ ਬਹਿਸ ਕਰਨ ਲੱਗੇ ਉਹਨਾਂ ਨਾਲ। ਫਿਰ ਉਹ ਬਾਹਰ ਚਲੇ ਗਏ, ਗੁੱਸੇ ਦੇ ਮਾਰੇ ਬਾਹਰ ਚਲੇ ਗਏ। ਉਹ ਫਿਰ ਥੋੜ੍ਹੀ ਦੇਰ ਬਾਅਦ ਆਏ, ਉਹਨਾਂ ਨੇ ਕੀਤਾ ਪੂਰੀ ਤਿਆਰੀ ਦੇ ਨਾਲ ਆਏ ਤੇ ਉੱਥੇ ਇੱਕ ਸਿੱਖ ਮੁੰਡਾ ਹੈਗਾ ਸੀ Ramandeep Singh, ਉਹਨੂੰ ਫੜਿਆ ਉਹਨਾਂ ਨੇ, ਉਹਨਾਂ ਕੁੱਟ ਮਾਰ ਕੇ, ਡੰਡੇ ਮਾਰੇ, ਰੋੜ ਮਾਰੀ, ਉਹਦੀ ਅੱਖ ਤੇ ਰੋੜ ਮਾਰੀ। ਉਹਦੀ ਅੱਖ ਹੁਣ 99% ਡੈਮੇਜ ਹੋ ਚੁੱਕੀ ਹੈ ਤੇ ਮਤਲਬ ਰਿਕਵਰੀ ਦੀ ਕੋਈ ਆਸ਼ਾ ਨਹੀਂ ਹੈਗੀ। ਤੇ ਇਹਦਾ ਜਿਹੜਾ ਮੁੱਖ ਆਰੋਪੀ ਹੈਗਾ ਹੈ ਮੁੰਨਾ ਕੁਰੇਸ਼ੀ, ਉਹ ਜ਼ੁਲਫਿਕਾਰ ਅਲੀ ਜਿਹੜਾ ਕਿ ਸਮਾਜਵਾਦੀ ਪਾਰਟੀ ਦਾ ਨੇਤਾ ਹੈਗਾ, ਉਹਦਾ ਹੀ ਪੁੱਤਰ ਹੈਗਾ ਵਾ। ਤੇ ਇਹਦੇ ਨਾਲ ਇੱਕ ਵਿਅਕਤੀ ਹੋਰ ਹੈਗਾ ਸਾਹਿਲ, ਇੱਕ ਨਾਬਾਲਿਗ ਵਿਅਕਤੀ ਹੈਗਾ ਸੀ ਇਹਦੇ 'ਚ, ਤੇ ਇੱਕ ਹੋਰ ਹੈਗਾ ਜਿਹੜਾ ਬੰਦਾ ਫਰਾਰ ਹੈਗਾ, ਚਲੋ ਉਹ ਵੀ ਫੜਿਆ ਜਾਏਗਾ। ਹੁਣ ਦੇਖੋ, ਇਹ ਚੀਜ਼ ਸਿਰਫ ਇਸ ਕਰਕੇ ਹੋਈ ਹੈ ਕਿਉਂਕਿ Aurangzeb ਵਰਗੇ ਕੁੱਤੇ ਬੰਦੇ ਬਾਰੇ ਕਿਸੇ ਨੇ ਮਾੜਾ ਬੋਲਤਾ ਸੀ, ਜਿਹੜੀ ਕਿ ਉਹਦੀ ਸੱਚਾਈ ਹੈਗੀ ਆ, ਉਹਦੀ ਸੱਚਾਈ ਦੱਸੀ ਸੀ ਸਿਰਫ। ਸਿਰਫ ਇਸ ਕਰਕੇ ਇੱਕ ਸਿੱਖ ਯੁਵਕ ਦੇ ਉੱਤੇ ਹਮਲਾ ਕਰਤਾ, ਉਹਦੀ ਅੱਖ ਡੈਮੇਜ ਕਰਤੀ, ਉਹਨੂੰ ਰੋੜ ਨਾਲ ਮਾਰਿਆ, ਡੰਡਿਆਂ ਨਾਲ ਮਾਰਿਆ, ਠੀਕ ਹੈ। ਚਲੋ ਪੁਲਿਸ ਆਪਣੀ ਕਾਰਵਾਈ ਕਰ ਰਹੀ ਆ, ਯੋਗੀ ਸਰਕਾਰ ਵੀ ਆਪਣੀ ਕਾਰਵਾਈ ਕਰੇਗੀ, ਆਰੋਪੀ ਫੜਿਆ ਵੀ ਗਿਆ ਜਿਹੜਾ ਮੁੱਖ ਆਰੋਪੀ ਹੈਗਾ ਸੀ, ਤੇ ਜਿਹੜਾ ਫਰਾਰ ਹੈਗਾ ਉਹ ਵੀ ਫੜਿਆ ਜਾਏਗਾ। ਹੁਣ ਦੇਖੋ, ਪਿੱਛੇ ਜਿਹੇ ਆਪਣੇ ਦੇਸ਼ ਦੇ ਵਿੱਚ CAA ਤੇ NRC introduce ਹੋਇਆ ਸੀ। CAA ਦਾ ਮਤਲਬ ਸੀ ਸਿਟੀਜ਼ਨ ਅਮੈਂਡਮੈਂਟ ਐਕਟ ਤੇ NRC ਦਾ ਮਤਲਬ ਸੀ ਨੈਸ਼ਨਲ ਰਜਿਸਟਰ ਆਫ ਸਿਟੀਜ਼ਨਸ਼ਿਪ। ਹੁਣ CAA ਦਾ ਸਿੱਧਾ ਸਿੱਧਾ ਮਤਲਬ ਸੀ ਜਿਹੜੇ ਇਲੀਗਲ ਜਿਹੜੇ ਇੱਥੇ ਇਮੀਗ੍ਰੈਂਟਸ ਹੈਗੇ ਜੀ, ਇਲੀਗਲ ਨਾਗਰਿਕ ਜਿਹੜੇ ਹੈਗੇ ਸੀ ਇੱਥੇ, ਜਿਹੜੇ ਮਤਲਬ ਕਿ ਪਾਕਿਸਤਾਨ ਤੋਂ, ਬੰਗਲਾਦੇਸ਼ ਤੋਂ ਜਿਹੜੇ ਮੁਸਲਿਮ ਜਿਹੜੇ ਆ, ਉਹਨਾਂ ਨੂੰ ਆਇਡੈਂਟੀਫਾਈ ਕਰਕੇ ਇਸ ਦੇਸ਼ ਤੋਂ ਬਾਹਰ ਕੱਢਣਾ ਸੀ। ਮਤਲਬ ਜਿਹੜੇ ਇਸ ਦੇਸ਼ ਦੇ ਨਹੀਂ ਹੈਗੇ ਸੀ, ਉਹਨਾਂ ਨੂੰ ਇੱਥੋਂ ਦੇਸ਼ ਤੋਂ ਬਾਹਰ ਕੱਢਣਾ ਸੀ। ਤੇ ਨਾਲ ਦੇ ਨਾਲ ਜਿਹੜੇ ਨੌਨ ਮੁਸਲਿਮ ਜਿਹੜੇ ਆ ਪਾਕਿਸਤਾਨ ਤੋਂ, ਬੰਗਲਾਦੇਸ਼ ਤੋਂ ਪ੍ਰਤਾੜਿਤ ਹੋ ਕੇ ਆਪਣੇ ਦੇਸ਼ ਚ ਆਉਂਦੇ, ਉਹਨਾਂ ਨੂੰ ਸਿਟੀਜ਼ਨਸ਼ਿਪ ਦੇਣ ਦਾ ਮਤਲਬ ਸੀ। ਨੌਨ ਮੁਸਲਿਮ ਇਸ ਕਰਕੇ ਕਿਉਂਕਿ ਇਸ ਦੇਸ਼ ਨੂੰ ਤੋੜ ਕੇ ਆਲਰੇਡੀ ਦੋ ਕੰਟਰੀਜ਼ ਬਣ ਚੁੱਕੇ ਸੀ, ਪਾਕਿਸਤਾਨ ਤੇ ਬੰਗਲਾਦੇਸ਼, ਇਸ ਕਰਕੇ ਉਹਨਾਂ ਨੂੰ ਇੰਕਲੂਡ ਨਹੀਂ ਕੀਤਾ ਗਿਆ। ਤੇ NRC ਦਾ ਮਤਲਬ ਇਹੀ ਜਿਹੜੇ ਪੂਰੇ ਪੂਰੇ ਇੱਥੋਂ ਦੇ ਲੀਗਲ ਸਿਟੀਜ਼ਨ ਹੈਗੇ ਸੀ, ਉਹਨਾਂ ਨੂੰ ਇੱਥੋਂ ਦੀ ਸਿਟੀਜ਼ਨਸ਼ਿਪ ਦੇਣਾ। ਇਹਨਾਂ ਦੇ ਵਿਰੋਧ ਦੇ ਵਿੱਚ ਤੁਸੀਂ ਵੇਖੋ ਸ਼ਾਹੀਨ ਬਾਗ ਦੇ ਵਿੱਚ ਪ੍ਰੋਟੈਸਟ ਹੁੰਦਾ ਹੈ, ਉੱਥੇ ਕਿਹੜੀ ਕਮਿਊਨਿਟੀ ਜਾ ਕੇ ਇਹਨਾਂ ਦੀ ਹੈਲਪ ਕਰਦੀ ਹੈ? ਪੰਜਾਬ ਦੇ ਵਿੱਚ ਕਈ ਸਿੱਖ ਕਮਿਊਨਿਟੀ ਦੇ ਲੋਕ ਨੇ ਜਿਹੜੇ ਇਹਨਾਂ ਨੂੰ ਸਪੋਰਟ ਕਰਦੇ ਨੇ, ਉੱਥੇ ਜਾ ਕੇ ਲੰਗਰ ਤੱਕ ਲਗਾਉਂਦੇ ਨੇ ਤੇ ਖੁੱਲੇ ਤੌਰ ਤੇ CAA ਤੇ NRC ਦਾ ਵਿਰੋਧ ਕਰਦੇ ਨੇ ਤੇ ਕਹਿੰਦੇ ਨੇ ਅਸੀਂ ਆਪਣੇ ਮੁਸਲਿਮ ਭਰਾਵਾਂ ਨਾਲ ਖੜੇ ਨੇ। ਤੁਸੀਂ ਦੇਖੋ, ਇਹ ਸਭ ਕੁਝ ਤਾਂ ਹੋ ਰਿਹਾ ਸੀ ਜਦੋਂ 80% ਇੱਥੇ ਹਿੰਦੂ ਹੈਗੇ ਨੇ। ਹੁਣ ਦੇਖੋ, ਦੇਸ਼ ਹਿੱਤ ਚ ਕਾਨੂੰਨ ਆਏ ਸੀ, ਉਹਦੇ ਵਿੱਚ ਕਿਸੇ ਵੀ ਇੱਥੋਂ ਦੇ ਲੀਗਲ ਮੁਸਲਿਮ ਨੂੰ ਬਾਹਰ ਕੱਢਣ ਦਾ ਮਤਲਬ ਨਹੀਂ ਸੀ, ਪਰ ਜਿਹੜੇ ਇਲੀਗਲ ਸਿਟੀਜ਼ਨਸ ਹੈਗੇ ਸੀ ਸਿਰਫ ਉਹਨਾਂ ਨੂੰ ਬਾਹਰ ਕੱਢਣਾ ਸੀ। ਉਸ ਦੇ ਵਿੱਚ ਵੀ ਆਪਣੇ ਹੀ ਲੋਕ ਜਿਹੜੇ ਇਹਨਾਂ ਦੀ ਗਲਤ ਚੀਜ਼ਾਂ 'ਚ ਸਪੋਰਟ ਕਰਦੇ ਨੇ। ਅੱਜ ਵੇਖੋ, Aurangzeb ਦੀ ਸਿਰਫ ਸੱਚਾਈ ਦੱਸਣ ਤੇ ਇੱਕ ਸਿੱਖ ਮੁੰਡੇ ਦੀ ਅੱਖ ਪਾੜ ਦਿੱਤੀ ਆ, ਉਹਨੂੰ ਮਤਲਬ ਕਿ ਡੰਡਿਆਂ ਨਾਲ ਕੁੱਟਿਆ, ਰੋੜ ਨਾਲ ਕੁੱਟਿਆ ਵਾ। ਪਰ ਸੋਚੋ ਜੇ 80% ਹਿੰਦੂ ਹੈਗੇ ਇਸੇ ਤਾਂ ਕਰਕੇ ਚਲੋ ਗ੍ਰਿਫਤਾਰੀ ਵੀ ਹੋ ਗਈ ਆ, ਠੀਕ ਹੈ। ਤੁਸੀਂ ਆਪਣੀ ਮਰਜ਼ੀ ਨਾਲ ਜਾ ਕੇ ਉੱਥੇ ਲੰਗਰ ਵੀ ਲਾ ਲਏ ਜਦੋਂ ਪ੍ਰੋਟੈਸਟ ਹੋ ਰਹੇ CAA ਤੇ NRC ਦੇ ਖਿਲਾਫ, ਠੀਕ ਹੈ, ਤੁਸੀਂ ਇਹਨਾਂ ਨੂੰ ਸਪੋਰਟ ਵੀ ਕਰ ਲਿਆ। ਇਹਨੂੰ ਥੋੜਾ ਉਲਟਾ ਕਰ ਦਈਏ, ਜੇ 80% ਹਿੰਦੂ ਨਾ ਹੁੰਦੇ, ਇੱਥੇ ਮੁਸਲਿਮ ਹੁੰਦੇ, ਕੀ ਤੁਸੀਂ ਇੰਨੀ ਆਜ਼ਾਦੀ ਨਾਲ ਉਹਨਾਂ ਦੋਸ਼ੀਆਂ ਨੂੰ ਸਜ਼ਾ ਦਵਾ ਸਕਦੇ ਸੀ? ਜਿੰਨੀ ਆਜ਼ਾਦੀ ਨਾਲ ਤੁਸੀਂ ਇੱਥੇ ਰਹਿ ਰਹੇ ਹੋ, ਆਪਣੇ ਮਤਲਬ ਧਾਰਮਿਕ ਰਿਚੁਅਲਸ ਵੀ ਕਰ ਰਹੇ ਹੋ, ਫਿਰ ਵੀ ਤੁਸੀਂ ਮਿਹਣੇ ਵੀ ਮਾਰਦੇ ਜੋ ਹਿੰਦੂਆਂ ਨੂੰ, ਉਸ ਤੋਂ ਬਾਵਜੂਦ ਵੀ ਹਿੰਦੂ ਤੁਹਾਨੂੰ ਕੁਝ ਵੀ ਨਹੀਂ ਕਹਿੰਦੇ। ਕਿ ਜੇ 80% ਮੁਸਲਿਮ ਹੁੰਦੇ ਤੁਸੀਂ ਇੰਨਾ ਕੁਝ ਕਰ ਪਾਣਾ ਸੀ? ਪਾਕਿਸਤਾਨ 'ਚ ਹਿੰਦੂ ਸਿੱਖਾਂ ਦੀ ਹਾਲਤ ਵੇਖੋ ਜਾ ਕੇ, ਬੰਗਲਾਦੇਸ਼ 'ਚ ਹਿੰਦੂਆਂ ਦੀ ਹਾਲਤ ਵੇਖੋ ਜਾ ਕੇ, ਅਫਗਾਨਿਸਤਾਨ 'ਚ ਵੇਖੋ ਹਿੰਦੂਆਂ ਦੀ ਹਾਲਤ ਵੇਖੋ, ਸਿੱਖਾਂ ਦੀ ਹਾਲਤ ਵੇਖੋ। ਥੋੜੇ ਦਿਨ ਪਹਿਲੇ ਜਿਹੜੇ ਹਿੰਦੂ ਸਿੱਖ ਜਿਹੜੇ ਆ ਇਕੱਠੇ ਹੋ ਕੇ ਅਫਗਾਨਿਸਤਾਨ ਦੇ ਫੋਰਨ ਮਿਨਿਸਟਰ ਮੁਤੱਕੀ ਨਾਲ ਮਿਲੇ ਆ, ਉਹਨੂੰ ਰਿਕੁਐਸਟ ਕਰ ਰਹੇ ਆ ਕਿ ਸਾਡੇ ਜਿਹੜੇ ਉੱਥੇ ਗੁਰਦੁਆਰੇ ਹੈਗੇ ਤੇ ਮੰਦਿਰ ਹੈਗੇ, ਉਹਨਾਂ ਨੂੰ ਰੀਸਟੋਰ ਕਰੋ ਤੇ ਸਾਨੂੰ ਉੱਥੇ ਦੁਬਾਰਾ ਵਸਾਇਆ ਜਾਵੇ। ਇਹ ਹਾਲਤ ਹੈ ਹਿੰਦੂ ਸਿੱਖਾਂ ਦੀ, ਜਿੱਥੇ ਮਾਈਨੋਰਿਟੀ ਹੈਗੀ ਆ। ਆਪਣੇ ਹੀ ਦੇਸ਼ ਦੇ ਵਿੱਚ ਜਿੱਥੇ 80% ਹਿੰਦੂ ਹੈਗੇ ਨੇ, ਉਸ ਦੇ ਬਾਵਜੂਦ ਜਿਹੜੇ ਆ ਬਾਕੀ ਧਰਮਾਂ ਨੂੰ ਆਪਣੇ ਪੂਰੀ ਪੂਰੀ ਧਾਰਮਿਕ ਆਜ਼ਾਦੀ ਮਿਲੀ ਹੋਈ ਆ। ਸਾਰਿਆਂ ਦੇ ਧਾਰਮਿਕ ਸਥਾਨ ਵੀ ਜਿਹੜੇ ਆ ਆਜ਼ਾਦ ਹੈਗੇ ਨੇ, ਸਿਰਫ ਹਿੰਦੂਆਂ ਦੇ ਮੰਦਰ ਜਿਹੜੇ ਆ ਸਰਕਾਰ ਦੀ ਕੈਦ ਦੇ ਵਿੱਚ ਹੈਗੇ ਆ। ਹਰ ਤਰ੍ਹਾਂ ਦੇ ਮਿਹਣੇ ਹਿੰਦੂਆਂ ਨੂੰ ਮਾਰੇ ਜਾਂਦੇ, ਫਿਰ ਵੀ ਹਿੰਦੂ ਚੁੱਪ ਰਹਿੰਦੇ, ਕਿਉਂਕਿ ਸਹਿਸ਼ਨੁਤਾ ਦੀ ਜਿਹੜੀ ਠੇਕੇਦਾਰੀ ਆ ਅਸੀਂ ਲੈ ਰੱਖੀ ਆ, ਦੇਸ਼ ਨੂੰ ਜੋੜ ਕੇ ਰੱਖਣ ਦੀ ਠੇਕੇਦਾਰੀ ਵੀ ਅਸੀਂ ਲੈ ਰੱਖੀ ਆ, ਇਸ ਕਰਕੇ ਅਸੀਂ ਚੁੱਪ ਰਹਿੰਦੇ ਆ, ਠੀਕ ਹੈ। ਤੇ ਦੂਜੇ ਪਾਸੇ ਜਿਹੜਾ 80% ਹਿੰਦੂ ਜਿਹੜਾ ਇਹ ਮਾਈਨੋਰਿਟੀ ਦੇ ਵਿੱਚ ਆ ਗਿਆ ਨਾ ਕਿਸੇ ਤਰ੍ਹਾਂ ਇਸ ਦੇਸ਼ ਦੇ ਵਿੱਚ, ਤੇ ਆਉਣ ਵਾਲੇ ਸਮੇਂ ਤੁਹਾਨੂੰ ਆਪ ਪਤਾ ਲੱਗ ਜਾਣਾ ਵਾ ਕਿ ਤੁਸੀਂ ਕਿੰਨੀ ਵੱਡੀ ਗਲਤੀ ਕੀਤੀ ਆ ਆਪਣੇ ਹੀ ਲੋਕਾਂ ਨਾਲ ਲੜ ਲੜ ਕੇ। ਇਸ ਕਰਕੇ, ਠੀਕ ਹੈ, ਦੇਸ਼ ਹਿੱਤ ਜੋ ਚੀਜ਼ਾਂ ਹੁੰਦੀਆਂ ਨਾ, ਉਹਨੂੰ ਇੰਪਲੀਮੈਂਟ ਕਰਨ ਤੇ ਵੀ ਸਹਾਇਤਾ ਕਰੋ। ਹੁਣ ਤੁਸੀਂ ਸੋਚੋ ਮੈਂ ਇੱਦਾਂ ਕਿਉਂ ਕਹਿ ਰਿਹਾ, ਕਿਉਂਕਿ ਥੋੜ੍ਹੇ ਦਿਨ ਪਹਿਲਾਂ ਦਿੱਲੀ ਦੇ Mansarovar ਇਲਾਕੇ ਦੇ ਵਿੱਚ ਇੱਕ ਸਿੱਖ ਫੈਮਿਲੀ ਦਾ ਇੱਕ ਹਿੰਦੂ ਫੈਮਿਲੀ ਨਾਲ ਝਗੜਾ ਹੋ ਗਿਆ ਸੀ। ਇੱਕੋ ਬਿਲਡਿੰਗ ਦੇ ਵਿੱਚ ਰਹਿੰਦੇ ਸੀ। ਹੋਇਆ ਕੀ ਸੀ ਕਿ ਸਿੱਖ ਫੈਮਿਲੀ ਦੀ ਨਾ ਇੱਕ ਵੀਡੀਓ ਵਾਇਰਲ ਹੋਈ ਸੀ, ਜਿਹਦੇ ਵਿੱਚ ਇਹ ਕਿਹਾ ਗਿਆ ਸੀ ਕਿ ਉਹਦੀ ਨਾ ਪੱਗ ਲਾਹਤੀ ਆ, ਠੀਕ ਹੈ, ਉਹ ਤੇ ਜਾਦੂ ਟੋਣਾ ਕਰਦੇ ਸੀ। ਰਤਨ ਡੇਰੀ ਵਾਲਿਆਂ ਦਾ ਨਾਮ ਲਿਆ ਇਹਨਾਂ ਨੇ ਕਿ ਜਾਟ ਹੈਗੇ ਤੇ ਸਾਡੇ ਤੇ ਹਮਲਾ ਕੀਤਾ, ਰੋਡ ਨਾਲ ਹਮਲਾ ਕੀਤਾ, ਬੇਸਬਾਲ ਨਾਲ ਹਮਲਾ ਕੀਤਾ। ਤੇ ਆਰੋਪ ਇਹ ਲਗਾਇਆ ਗਿਆ ਕਿ ਜਿਹੜੇ ਰਤਨ ਡੇਰੀ ਵਾਲੇ ਜਿਹੜੇ ਹਿੰਦੂ ਸੀ, ਉਹ ਕੀ ਜਾਦੂ ਟੋਣਾ ਕਰਦੇ ਸੀ, ਦੀਆ ਜਲਾਉਂਦੇ ਸੀ, ਠੀਕ ਹੈ। ਤੇ ਵੀਡੀਓ ਦੇ ਵਿੱਚ ਵੀ ਤੁਸੀਂ ਵੇਖੋਗੇ ਜਿਹੜੇ ਹਿੰਦੂ ਨੇਬਰ ਹੈਗੇ ਸੀ, ਉਹ ਬੇਸਬਾਲ ਨਾਲ ਅਟੈਕ ਕਰ ਰਹੇ ਸੀ ਤੇ ਜਿਹੜੀ ਮਹਿਲਾ ਰਿਕਾਰਡ ਕਰਦੀ ਪਈ ਸੀ, ਉਹ ਕਹਿ ਰਹੀ ਸੀ ਕਿ ਬਈ ਦੇਖੋ ਕਿੱਦਾਂ ਹਮਲਾ ਕਰ ਰਹੇ ਆ, ਇੱਥੇ ਸ਼ਹੀਦੀ ਦਿਹਾੜੇ ਚੱਲਦੇ ਪਏ ਆ, ਹੁਣ ਇੱਥੇ 1 ਲੱਖ ਸਿੱਖ ਇਕੱਠਾ ਹੋਣਾ ਚਾਹੀਦਾ ਵਾ। ਉਸ ਤੋਂ ਬਾਅਦ ਇੱਕ ਸੀਸੀਟੀਵੀ ਫੁਟੇਜ ਆਉਂਦੀ। ਸੀਸੀਟੀਵੀ ਫੁਟੇਜ ਦੇ ਵਿੱਚ ਤੁਸੀਂ ਵੇਖੋਗੇ ਇਹੀ ਨਿਹੰਗ ਜਿਹੜੇ ਆ ਪਹਿਲੇ ਉਸ ਘਰ ਦੀ ਰੇਕੀ ਕਰਦੇ ਨੇ, ਪਹਿਲੇ ਉੱਥੇ ਆਂਦੇ ਆਸੇ-ਪਾਸੇ ਦੇਖਦੇ ਨੇ, ਕਿੰਨੀ ਦੇਰ ਉੱਥੇ ਚੱਕਰ ਲਾਉਂਦੇ ਨੇ, ਕੌਣ ਹੈਗਾ ਕੌਣ ਨਹੀਂ ਹੈਗਾ, ਠੀਕ ਹੈ। ਫਿਰ ਉਸ ਸੀਸੀਟੀਵੀ ਫੁਟੇਜ ਦੇ ਵਿੱਚ ਤੁਸੀਂ ਵੇਖੋਗੇ ਹੱਥ ਆਂਦਾ ਉਸ ਨਿਹੰਗ ਦਾ ਤੇ ਉਹ ਇਸ਼ਾਰੇ ਕਰਦਾ, ਦੋ ਬੰਦੇ ਨੂੰ ਹੋਰ ਬੁਲਾਉਂਦਾ, ਮੋਟਰਸਾਈਕਲ ਤੇ ਆਉਂਦੇ ਨੇ, ਤਲਵਾਰ ਲੈ ਕੇ ਫੜੇ ਹੋਏ ਨੇ, ਠੀਕ ਹੈ। ਹੁਣ ਤੁਸੀਂ ਮੈਨੂੰ ਗੱਲ ਦਾ ਜਵਾਬ ਦਿਓ, ਜੇ ਤੁਸੀਂ ਮੂੰਹ ਨਾਲ ਗੱਲ ਕਰਨਗੇ ਜੋ ਤਾਂ ਤਲਵਾਰ ਦਾ ਕੀ ਮਤਲਬ ਹੋ ਗਿਆ? ਜੇ ਤੁਸੀਂ ਮੂੰਹ ਨਾਲ ਗੱਲ ਕਰਨਗੇ ਤਲਵਾਰ ਦਾ ਮਤਲਬ ਨਹੀਂ ਹੈਗਾ। ਫਿਰ ਇਹਨਾਂ ਨੇ ਉਹਨਾਂ ਨੂੰ ਬਾਹਰ ਕੱਢਿਆ, ਧੱਕਾ ਮੁੱਕੀ ਕੀਤੀ, ਉਹਨਾਂ ਨੂੰ ਮਾਰਿਆ ਕੁੱਟਿਆ, ਠੀਕ ਹੈ। ਲੇਡੀਜ਼ ਵੀ ਆਈ, ਉਹ ਵੀ ਤਲਵਾਰ ਕੱਢਣ ਦੀ ਸੀ। ਤੁਸੀਂ ਵੇਖੋ ਇਹ ਚੀਜ਼ਾਂ ਸਾਰੀਆਂ ਜਿਹੜੀਆਂ ਇਹਨਾਂ ਨੇ ਹਾਈਡ ਕਰਕੇ ਰੱਖਤੀਆਂ, ਵਾਇਰਲ ਨਹੀਂ ਕੀਤੀਆਂ। ਇਹ ਮਾਮਲਾ ਜਿਹੜਾ ਮਾਮੂਲੀ ਹੈਗਾ ਸੀ, ਇੱਕ ਨੇਬਰਸ ਹੈਗੀ, ਭਾਵੇਂ ਉਹ ਹਿੰਦੂ ਸਿੱਖ ਹੈਗੇ, ਇਹਨੂੰ ਜਾਣ ਬੁੱਝ ਕੇ ਕਮਿਊਨਲ ਐਂਗਲ ਦਿੱਤਾ ਇਹਨਾਂ ਨੇ, ਠੀਕ ਹੈ। ਤੇ ਇਹ ਚੀਜ਼ ਦਾ ਕਰਤਾ ਕਿ ਸਿੱਖ ਦੀ ਪਗੜੀ ਲਾਹੀ ਆ, ਸਿੱਖਾਂ ਦੇ ਖਿਲਾਫ ਹਮਲਾ ਕੀਤਾ, ਜਦ ਕਿ ਜਿਹਦੇ ਤੇ ਹਮਲਾ ਹੋਇਆ, ਜਿਹੜਾ ਕਿ ਕਲੇਮ ਕਰ ਰਿਹਾ ਕਿ ਮੇਰੀ ਪਗੜੀ ਲਾਹੀ ਆ, ਉਹ ਉਸ ਵੀਡੀਓ ਦੇ ਵਿੱਚ ਬਹੁਤ ਦੇਰ ਬਾਅਦ ਆਇਆ ਸੀ। ਤੁਸੀਂ ਵੇਖੋਗੇ ਜਦੋਂ ਸੀਸੀਟੀਵੀ ਐਂਗਲ ਦੇ ਵਿੱਚ ਨਿਹੰਗ ਸਿੰਘ ਨੇ ਜਿਹੜੇ ਪਹਿਲੇ ਇਸ ਘਰ ਦੀ ਰੇਕੀ ਕਰਦੇ ਨੇ, ਫਿਰ ਉਹਨਾਂ ਨੂੰ ਹਿੰਦੂ ਫੈਮਿਲੀ ਨੂੰ ਬਾਹਰ ਬੁਲਾਉਂਦੇ ਨੇ, ਉਹਨਾਂ ਤੇ ਹਮਲਾ ਕਰਦੇ ਨੇ। ਫਿਰ ਹੁਣ ਦੇਖੋ ਜੇ ਕੋਈ ਤਲਵਾਰ ਕੱਢ ਕੇ ਸਾਹਮਣੇ ਖੜਾ ਰਹੇਗਾ ਤੇ ਕੋਈ ਚੁੱਪ ਥੋੜੀ ਰਹੇਗਾ, ਉਹ ਵੀ ਤੇ ਰਿਟੈਲੀਏਟ ਕਰੇਗਾ ਨਾ। ਜੇ ਤੁਸੀਂ ਮੂੰਹ ਨਾਲ ਗੱਲ ਕਰਨਗੇ ਤੇ ਮੂੰਹ ਨਾਲ ਗੱਲ ਕਰੋ। ਜਦੋਂ ਉਹਨਾਂ ਨੇ ਰਿਟੈਲੀਏਟ ਕੀਤਾ, ਠੀਕ ਹੈ, ਉਸ ਤੋਂ ਬਾਅਦ ਇਹਨਾਂ ਲੋਕਾਂ ਨਾਲ ਜਦੋਂ ਕਾਟਾ ਹੋਇਆ ਤੇ ਇਹਨਾਂ ਨੇ ਫਿਰ ਇਹ ਗੱਲ ਬਣਾਤੀ ਗਈ ਬਈ ਸਾਡੀ ਪੱਗ ਲਾਹੀ ਆ, ਇਹ ਬਣਾਤਾ, ਮਤਲਬ ਇਹਨੂੰ ਇੱਕ ਕਮਿਊਨਲ ਐਂਗਲ ਦੇ ਦਿੱਤਾ। ਉਸ ਤੋਂ ਬਾਅਦ ਸਾਰੀ ਸਿੱਖ ਕਮਿਊਨਿਟੀ ਉੱਥੇ ਗੈਦਰ ਹੋ ਗਈ, ਠੀਕ ਹੈ। ਪਰ ਅਸਲ ਸੱਚਾਈ ਕੀ ਸੀ? ਇਹ ਸਿਰਫ ਦੋ ਨੇਬਰਸ ਦਾ ਆਪਸੀ ਝਗੜਾ ਹੈਗਾ ਸੀ ਤੇ ਜਿਹੜਾ ਬਹਾਨਾ ਲਾਇਆ ਸੀ ਇਹਨਾਂ ਨੇ ਦੀਆ ਜਲਾ ਕੇ ਜੀ ਇਹ ਜਾਦੂ ਟੋਣਾ ਕਰਦੇ। ਮੈਨੂੰ ਇੱਕ ਗੱਲ ਦੱਸੋ, ਤੁਲਸੀ ਮਾਤਾ ਦੇ ਅੱਗੇ ਦੀਆ ਜਲਾਣਾ ਕਦੋਂ ਤੋਂ ਇੱਕ ਜਾਦੂ ਟੋਣਾ ਹੋ ਗਿਆ? ਫਿਰ ਇਹਨਾਂ ਨੇ ਕਿਤੇ ਕਮਰੇ ਜਾ ਕੇ ਇਹਨਾਂ ਨੇ ਸਲਾਹ ਕੀਤੀ, ਉੱਥੇ ਇੱਕ ਦੂਜੇ ਨਾਲ ਮਾਫੀ ਮੰਗੀ ਜਿਹੜੇ ਵੀ ਨੇਬਰਸ ਆਪਸ ਵਿੱਚ ਲੜੇ ਸੀ। ਪਰ ਕੈਮਰੇ ਦੇ ਅੱਗੇ ਇਹਨਾਂ ਨੇ ਕੀਤਾ ਜਿਹੜੇ ਕਿ ਹਿੰਦੂ ਵਿਅਕਤੀ ਆ ਉਹ ਮਾਫੀ ਮੰਗ ਰਿਹਾ ਤੇ ਉਹ ਵੀਡੀਓ ਵਾਇਰਲ ਕਰ, ਮਤਲਬ ਹਰ ਐਂਗਲ ਦੇ ਵਿੱਚ ਇਹਨਾਂ ਨੇ ਹਿੰਦੂਆਂ ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕੀਤੀ ਆ। ਪਰ ਅਸਲ ਸੱਚਾਈ ਕੀ ਸੀ, ਉਹਦੇ ਤੇ ਕਿਸੇ ਨੂੰ ਕੋਈ ਮਤਲਬ ਨਹੀਂ ਹੈਗਾ। ਇਹ ਬੰਦਾ ਜਿਹੜਾ ਹੈ ਅੱਜ ਕੱਲ੍ਹ ਬਹੁਤ ਫੇਮਸ ਹੋ ਰਿਹਾ, ਰੀਲਾਂ ਆ ਰਹੀਆਂ, ਜਿਹੜਾ ਕਿ ਇਹਨਾਂ ਨੇ ਕਾਂਗਰਸ ਨੂੰ ਬਲੇਮ ਕੀਤਾ। ਬੰਦਾ ਸਹੀ ਆ, ਰਾਈਟ ਵਿੰਗ ਦਾ ਹੈਗਾ, ਠੀਕ ਹੈ, ਬਲੇਮ ਕਰਦਾ ਪਿਆ, ਮਤਲਬ ਕਿ ਜਿਹੜਾ 84 ਦੰਗੇ ਹੋਏ ਸੀ ਉਹਦਾ ਬਲੇਮ ਜਿਹੜਾ ਹੈ ਕਾਂਗਰਸ ਨੂੰ ਦਿੰਦਾ ਹੈ ਜਾਂ Aurangzeb ਬਾਰੇ ਵੀ ਇਹ ਗਲਤ ਬੋਲਦਾ ਹੈ, ਠੀਕ ਹੈ, ਰਾਈਟ ਵਿੰਗ ਦਾ ਬੰਦਾ ਹੈਗਾ। ਪਰ ਗੱਲ ਪਤਾ ਕੀ, ਜਿੱਥੇ ਇਹਨਾਂ ਦੀ ਆਪਣੀ ਕਮਿਊਨਿਟੀ ਦੀ ਗੱਲ ਆ ਜਾਂਦੀ ਨਾ, ਇਹਨਾਂ ਦਾ ਦਿਮਾਗ ਖਰਾਬ ਹੋ ਜਾਂਦੇ ਆ ਉੱਥੇ। ਮਤਲਬ ਇਹ ਚੀਜ਼ ਨਹੀਂ ਦੇਖਦੇ ਕਿ ਬਈ ਕੋਈ ਆਪਸ 'ਚ ਵੀ ਪੜੋਸੀ ਇੱਦਾਂ ਵੀ ਲੜ ਲੈਂਦੇ ਆ ਕਿ ਬਈ ਨੋਰਮਲ ਹੁੰਦਾ ਅੱਜ ਕੱਲ੍ਹ, ਤੈਨੂੰ ਪਤਾ ਦੋ ਭਾਂਡੇ ਘਰ ਦੇ ਵਿੱਚ ਵੀ ਉਹ ਤੇ ਖੜਕਦੇ ਹੀ ਆ। ਇਹਨਾਂ ਨੇ ਜਾਣ ਬੁੱਝ ਕੇ ਕਮਿਊਨਲ ਐਂਗਲ ਦੇਣਾ ਹੁੰਦਾ ਹੈ। ਹੁਣ ਮੈਂ ਇੱਦਾਂ ਕਿਉਂ ਕਹਿ ਰਿਹਾ? ਕਿਉਂਕਿ ਥੋੜ੍ਹੇ ਦਿਨ ਪਹਿਲਾਂ ਉੱਤਰਾਖੰਡ ਦੇ ਵਿੱਚ ਵੀ ਇੱਦਾਂ ਦਾ ਮਾਮਲਾ ਸਾਹਮਣੇ ਆਇਆ ਸੀ, ਜਦੋਂ ਹਰਕ ਸਿੰਘ ਦੀ ਜ਼ਬਾਨ ਫਿਸਲੀ ਸੀ। ਤੁਹਾਨੂੰ ਪਤਾ ਹੈ ਬਾਰ ਐਸੋਸੀਏਸ਼ਨ ਦਾ ਜਿਹੜਾ ਕਿ ਇੱਕ ਪ੍ਰੋਟੈਸਟ ਚੱਲਦਾ ਪਿਆ ਸੀ, ਉਹਦੇ ਵਿੱਚ ਹਰਕ ਸਿੰਘ ਪਹੁੰਚਿਆ ਸੀ, ਜਿਹੜਾ ਕਾਂਗਰਸ ਦਾ ਨੇਤਾ ਹੈਗਾ ਵਾ, ਉਹਨਾਂ ਨੂੰ ਸਪੋਰਟ ਕਰਦਾ ਕਰਦਾ ਉਹ ਕੀ ਹੈ ਇੱਕ ਸਿੱਖ ਵਿਅਕਤੀ ਦੇ ਉੱਤੇ ਡੈਰੋਗੇਟਰੀ ਕਮੈਂਟ ਕਰ ਦਿੰਦਾ, ਗਲਤੀ ਨਾਲ ਹੁੰਦਾ, ਉਹ ਜ਼ਬਾਨ ਫਿਸਲਦੀ ਆ ਉਹਦੀ।
ਉਹ ਮੌਕੇ ਤੇ ਹੀ ਮਾਫੀ ਮੰਗਦਾ ਹੈ, ਠੀਕ ਹੈ। ਰੋਸ਼ ਹੁੰਦਾ ਹੈ, ਪ੍ਰਦਰਸ਼ਨ ਹੁੰਦਾ ਹੈ, ਉਸ ਤੋਂ ਬਾਅਦ ਜੀ ਮੌਕੇ ਤੇ ਮਾਫੀ ਮੰਗਦਾ ਉਹ, ਠੀਕ ਹੈ। ਉਸ ਤੋਂ ਬਾਅਦ ਉਹ ਗੁਰਦੁਆਰੇ ਵੀ ਜਾਂਦਾ ਹੈ, ਪੌਂਟਾ ਸਾਹਿਬ ਜਾ ਕੇ ਉੱਥੇ ਸੇਵਾ ਕਰਦਾ, ਮੈਂ ਵੀਡੀਓ ਵੀ ਇਹਦੀ ਪਾਈ ਹੋਈ ਸੀ, ਠੀਕ ਹੈ। ਉਸ ਦੇ ਬਾਵਜੂਦ ਜਿਹੜੇ ਆ ਉੱਥੇ ਨਿਹੰਗ ਉਹਦੇ ਘਰ ਪਹੁੰਚ ਜਾਂਦੇ ਆ। ਹੁਣ ਉੱਥੇ ਜਿਹੜੇ ਨਿਹੰਗ ਜਾਂਦੇ, ਪ੍ਰੋਟੈਸਟ ਕਰਦੇ ਨੇ, ਉਹ ਕੀ ਕਹਿੰਦੇ ਨੇ ਕਿ ਬਾਹਰ ਆ ਕੇ ਦੁਬਾਰਾ ਮਾਫੀ ਮੰਗੇ, ਸਾਡੇ ਕੋਲ ਮੰਗੇ ਦੁਬਾਰਾ ਮਾਫੀ। ਇਹ ਮਤਲਬ ਜਿੱਦ ਕਰਕੇ ਬੈਠੇ ਸੀ, ਠੀਕ ਹੈ। ਇਹਨਾਂ ਨਿਹੰਗਾਂ ਦੇ ਨਾਲ ਨਾਲ ਅਸ਼ਮੀਤ ਵਰਗਾ ਪੜ੍ਹਿਆ ਲਿਖਿਆ ਬੰਦਾ ਵੀ, ਐਕਟਿਵਿਸਟ ਵੀ ਉੱਥੇ ਗਿਆ ਪਿਆ ਸੀ। ਹੁਣ ਅਸ਼ਮੀਤ ਨੂੰ ਤੁਸੀਂ ਵੇਖਦੇ ਹੋਣੇ, ਰਾਸ਼ਟਰਵਾਦੀ ਬੜਾ ਬਣਦਾ ਹੈ, ਠੀਕ ਹੈ, ਦੇਸ਼ਵਾਦੀ ਵੀ ਹੈਗਾ, ਠੀਕ ਹੈ, ਐਂਟੀ ਨੈਸ਼ਨਲ ਐਲੀਮੈਂਟਸ ਦੇ ਖਿਲਾਫ ਵੀ ਬੋਲਦਾ ਹੈ, ਠੀਕ ਹੈ, ਖੁੱਲ੍ਹ ਕੇ ਬੋਲਦਾ ਹੈ। ਪਰ ਜਿੱਥੇ ਆਪਣੀ ਕਮਿਊਨਿਟੀ ਦੀ ਗੱਲ ਆਉਂਦੀ ਨਾ, ਇਹਨਾਂ ਦੇ ਦਿਮਾਗ ਨਾ ਬੰਦ ਹੋ ਜਾਂਦੇ ਮੈਨੂੰ ਲੱਗਦਾ। ਹੁਣ ਉੱਥੇ ਖੜਕ ਸਿੰਘ ਦੇ ਘਰ ਚਲ ਗਏ ਦੁਬਾਰਾ ਮਾਫੀ ਮੰਗਣ ਦੀ ਜਿੱਦ ਕਰਕੇ, ਠੀਕ ਹੈ। ਇਹਨਾਂ ਨੇ ਤਮਾਸ਼ਾ ਲਾਇਆ ਤੇ ਪੂਰੀ ਹਿੰਦੂ ਕਮਿਊਨਿਟੀ ਨੂੰ ਇਹਨਾਂ ਨੇ ਗੱਲਾਂ ਸੁਣਾਈਆਂ। ਉੱਦਾਂ ਜਿੰਨੇ ਵੀ ਐਕਟਿਵਿਸਟ ਹੈਗੇ ਨਾ, ਸਾਰੇ ਦੇਖੋ ਹਿੰਦੂ ਸਿੱਖਾਂ ਨੂੰ ਨਾਲ ਲੈ ਕੇ ਗੱਲ ਕਰਨਗੇ। ਦੇਖੋ ਜੀ, ਆਪਾਂ ਹਿੰਦੂਆਂ ਬਾਰੇ ਵੀ ਇੱਕੋ ਮਤਾ ਰੱਖਦੇ ਹਾਂ, ਸਿੱਖਾਂ ਬਾਰੇ ਵੀ ਇੱਕੋ ਮਤਾ ਰੱਖਦੇ ਹਾਂ, ਪਰ ਜਦੋਂ ਆਪਣੀ ਕਮਿਊਨਿਟੀ ਦੀ ਗੱਲ ਆਉਂਦੀ ਨਾ, ਦਿਮਾਗ ਇਹਨਾਂ ਦੇ ਸੁੰਨ ਹੋ ਜਾਂਦੇ ਮੈਨੂੰ ਲੱਗਦਾ। ਤੁਸੀਂ ਵੇਖੋ ਕਿ ਜਦੋਂ ਪਿਛਲੇ ਸਾਲ ਗਰਮੀਆਂ ਦੇ ਵਿੱਚ ਗੋਲਡਨ ਟੈਂਪਲ ਨੂੰ ਬੰਬ ਤੋਂ ਉਡਾਉਣ ਦੀ ਧਮਕੀ ਦਿੱਤੀ ਸੀ ਤੇ ਉਸ ਤੋਂ ਬਾਅਦ ਇੱਕ ਸੌਫਟਵੇਅਰ ਇੰਜੀਨੀਅਰ ਜਿਹੜਾ ਸੀ ਫੜਿਆ ਗਿਆ ਸੀ, I think ਹਰਿਆਣੇ ਦਾ ਹੈਗਾ ਸੀ, ਤੇ ਅਸ਼ਮੀਤ ਨੇ ਵੀਡੀਓ ਬਣਾ ਕੇ ਕਿਹਾ ਸੀ ਜਦੋਂ ਸਾਡੇ ਧਰਮ ਦੀ ਗੱਲ ਆਏਗੀ ਤਾਂ ਅਸੀਂ ਕਿਸੇ ਨੂੰ ਨਹੀਂ ਛੱਡਾਂਗੇ, ਠੀਕ ਹੈ। ਗੁੱਸਾ ਆਉਣਾ ਵੀ ਚਾਹੀਦਾ, ਪਰ ਇਹਦੇ 'ਚ ਧਰਮ ਨਹੀਂ, ਇਹਦੇ 'ਚ ਦੇਖੋ ਹਿੰਦੂ ਸਿੱਖਾਂ ਇਕੱਠਾ ਹੈਗਾ ਵਾ। ਗੁਰਦੁਆਰੇ ਜਿਹੜੇ ਹਿੰਦੂਆਂ ਦੇ ਵੀ ਓਨੇ ਹੀ ਹੈਗੇ ਆ ਤੇ ਮੰਦਿਰ ਜਿਹੜੇ ਆ ਸਿੱਖਾਂ ਦੇ ਵੀ ਓਨੇ ਹੀ ਹੈਗੇ ਆ। ਇਹਦੇ 'ਚ ਕੋਈ ਹਿੰਦੂ ਸਿੱਖਾਂ ਦਾ ਫਰਕ ਪਾਉਣ ਵਾਲੀ ਗੱਲ ਨਹੀਂ ਹੈਗੀ। ਉਸ ਤੋਂ ਬਾਅਦ ਇਹਨੇ ਇਹ ਵੀ ਬੋਲਿਆ ਸੀ ਕਿ ਮੈਨੂੰ ਪਤਾ ਹੈ ਕਿ ਤੁਹਾਡੇ ਧਰਮ ਤੋਂ ਉਹ ਚੀਜ਼ ਨਹੀਂ ਹੋ ਪਾ ਰਹੀ ਜੋ ਸਿੱਖ ਧਰਮ ਜਿਹੜਾ ਹੈ ਬਹੁਤ ਘੱਟ ਗਿਣਤੀ ਦੇ ਬਾਵਜੂਦ ਹੋਣ ਦੇ ਵਿੱਚ ਹੀ ਅਚੀਵ ਕਰ ਬੈਠਾ ਹੈ, ਮਤਲਬ langar ਲਗਾ ਰਿਹਾ, ਸੇਵਾ ਕਰ ਰਿਹਾ ਤੇ ਬਾਕੀ ਧਰਮਾਂ ਕੋਲ ਉਹ ਚੀਜ਼ ਨਹੀਂ ਹੋ ਰਹੀ। ਮਤਲਬ ਕਿ ਕਹਿਣ ਦਾ ਮਤਲਬ ਡੈਰੋਗੇਟਰੀ ਕਮੈਂਟ ਕਰਤਾ ਜਦੋਂ ਆਪਣੀ ਤੇ ਆਈ। ਮੈਂ ਇਹ ਗੱਲ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਇਹਨਾਂ ਦਾ ਲੈਵਲ ਆਫ ਥਿੰਕਿੰਗ ਕੀ ਹੈਗਾ। ਜਦੋਂ ਆਪਣੇ ਤੇ ਆਉਂਦੀ ਨਾ, ਇਹ ਸਾਰੇ ਇਹਨਾਂ ਦੇ ਦਿਮਾਗ ਸੁੰਨ ਹੋ ਜਾਂਦੇ ਆ, ਉੱਥੇ ਸਿਰਫ ਇਹ ਆਪਣੀ ਕਮਿਊਨਿਟੀ ਬਾਰੇ ਸੋਚਦੇ ਆ। ਹੁਣ ਤੁਸੀਂ ਮੈਨੂੰ ਗੱਲ ਦੱਸੋ, ਮਾਰਚ ਮਹੀਨੇ ਦੇ ਵਿੱਚ ਠਾਕੁਰ ਦੁਆਰਾ ਅੰਮ੍ਰਿਤਸਰ ਜਿਹੜਾ ਮੰਦਿਰ ਹੈਗਾ ਹੈ, ਉੱਥੇ ਖਾਲਿਸਤਾਨੀ ਆਤੰਕਵਾਦੀਆਂ ਨੇ ਬੰਬ ਬਲਾਸਟ ਕੀਤਾ ਸੀ। ਕਿੰਨੇ ਕੁ ਹਿੰਦੂਆਂ ਨੇ ਪੂਰੀ ਪੂਰੀ Sikh ਕਮਿਊਨਿਟੀ ਨੂੰ ਬਲੇਮ ਕੀਤਾ? ਹੁਣ ਇੱਕ ਆਰਐਸਐਸ ਲੀਡਰ ਦੇ ਮੁੰਡੇ ਦਾ ਦਿਨ ਦਿਹਾੜੇ ਕਤਲ ਕਰਤਾ ਸੀ, ਥੋੜੇ ਮਹੀਨੇ ਪਹਿਲੇ ਹੀ ਹਲੇ ਗੱਲ ਆ, ਠੀਕ ਹੈ। ਕਿੰਨੇ ਕੁ ਹਿੰਦੂ ਲੋਕਾਂ ਨੇ Sikh ਕਮਿਊਨਿਟੀ ਨੂੰ ਗੱਲਾਂ ਸੁਣਾਈਆਂ? ਕਦੀ ਨਹੀਂ ਸੁਣਾਈਆਂ। ਦੂਜੇ ਪਾਸੇ ਜਿਹੜੇ ਅਸ਼ਮੀਤ ਵਰਗੇ ਪੜ੍ਹੇ ਲਿਖੇ ਐਕਟਿਵਿਸਟ ਵੀ ਹੈਗੇ, ਜਿਹੜੇ ਕਿ ਨੈਸ਼ਨਲਿਸਟ ਹੈਗੇ ਨੇ, ਐਂਟੀ ਨੈਸ਼ਨਲ ਐਲੀਮੈਂਟ ਦੇ ਖਿਲਾਫ ਹੀ ਬੋਲਦੇ ਨੇ, ਠੀਕ ਹੈ, ਹਿੰਦੂ ਸਿੱਖਾਂ ਦੀ ਏਕਤਾ ਦੀ ਗੱਲ ਵੀ ਕਰਦੇ ਨੇ, ਪਰ ਜਦੋਂ ਆਪਣੀ ਕਮਿਊਨਿਟੀ ਦੀ ਗੱਲ ਆਉਂਦੀ ਨਾ, ਉਦੋਂ ਇਹ ਵੀ ਉਹਨਾਂ ਨਾਲ ਰਲ ਕੇ ਹੀ ਉਹਨਾਂ ਵਰਗੂ ਬਿਹੇਵ ਕਰਨਾ ਸ਼ੁਰੂ ਕਰ ਦਿੰਦੇ ਨੇ। ਹੁਣ ਮੈਨੂੰ ਦੱਸੋ, ਇਹਨਾਂ ਵਿੱਚ ਕਿਹੜਾ ਸਿੱਖ ਐਕਟਿਵਿਸਟ ਹੈਗਾ ਜਿੰਨੇ ਕਿ ਅੱਜ ਤੱਕ ਖੜਾ ਹੋ ਕੇ ਗੱਲ ਬੋਲੀ ਆ ਕਿ ਜਿਹੜੇ ਬੰਦੇ ਨੇ 5000 ਹਿੰਦੂ ਵੱਢਣ ਦੀ ਗੱਲ ਕੀਤੀ ਸੀ, ਉਹਦੇ ਖਿਲਾਫ ਕੋਈ ਸ਼ਬਦ ਬੋਲਿਆ ਹੋਵੇ? ਅਸੀਂ 84 ਚ ਸਿੱਖ ਦੰਗਿਆਂ ਦੀ ਗੱਲ ਕਰਦੇ ਹਾਂ, ਸਾਨੂੰ ਪਤਾ ਹੋਇਆ ਸੀ ਉਹ ਸਿੱਖਾਂ ਨੂੰ ਇਨਸਾਫ ਮਿਲਣਾ ਚਾਹੀਦਾ, ਪਰ ਇਹਨਾਂ ਲੋਕਾਂ ਨੇ ਕਦੀ ਵੀ ਜਿਹੜੇ ਅੰਮ੍ਰਿਤਸਰ ਦੇ ਵਿੱਚ, ਜਿਹੜੇ ਪੰਜਾਬ ਦੇ ਵਿੱਚ ਜਿਹੜੇ ਹਿੰਦੂ ਮਾਰੇ ਸੀ, ਬੱਸਾਂ ਚੋਂ ਕੱਢ ਕੱਢ ਕੇ ਹਿੰਦੂ ਆਇਡੈਂਟੀਫਾਈ ਕਰ ਕਰਕੇ ਮਾਰੇ ਸੀ, ਉਹਨਾਂ ਨੂੰ ਇਨਸਾਫ ਦਿਵਾਉਣ ਦੀ ਕਦੀ ਗੱਲ ਕੀਤੀ ਹੋਵੇ, ਕਦੀ ਉਹਨਾਂ ਦੀ ਪੀੜਾ ਸਮਝੀ ਹੋਵੇ? ਦੇਖੋ, ਸੱਚਾਈ ਪਤਾ ਕੀ ਹੈ, ਹਿੰਦੂਆਂ ਦੇ ਵਿੱਚ ਯੂਨਿਟੀ ਨਹੀਂ ਹੈਗੀ ਤੇ ਇਸੇ ਚੀਜ਼ ਦਾ ਇਹ ਫਾਇਦਾ ਚੁੱਕ ਰਹੇ ਆ। ਤੁਹਾਨੂੰ ਪਤਾ ਹੈ ਕਿ ਕੁਝ ਸਮੇਂ ਪਹਿਲਾਂ ਇੱਕ ਬੀਜੇਪੀ ਨੇਤਾ ਨੇ ਇੱਕ ਗੱਲ ਬੋਲੀ ਸੀ ਗੁਰਦੁਆਰਿਆਂ ਬਾਰੇ, ਗਲਤ ਗੱਲ ਬੋਲੀ ਸੀ, ਗਲਤ ਗੱਲ ਸੀ ਤੇ ਗਲਤ ਸੀ, ਤੇ ਉਸ ਤੋਂ ਬਾਅਦ ਕੀ ਉਹਦੇ ਕੋਲ ਮਾਫੀ ਮੰਗਾਈ ਗਈ, ਰੋਸ਼ ਹੋਇਆ ਕਿ ਹੋਣਾ ਵੀ ਚਾਹੀਦਾ, ਠੀਕ ਹੈ, ਗਲਤ ਜਿਹੜੀ ਟਿੱਪਣੀ ਕੀਤੀ ਕੀਤੀ, ਭਾਵੇਂ ਉਹ ਹਿੰਦੂ ਹੋਵੇ ਸਿੱਖ ਹੋਵੇ, ਠੀਕ ਹੈ, ਅਸੀਂ ਵੀ ਕਹਿੰਦੇ ਆ। ਉਸ ਤੋਂ ਬਾਅਦ ਇੱਕ ਮਾਮਲਾ ਹੋਇਆ ਸੀ ਜਿਹੜਾ ਮਾਰਚ ਮਹੀਨੇ ਦੇ ਵਿੱਚ, I think Uttarakhand ਦੇ ਵਿੱਚ ਹੀ, ਠੀਕ ਹੈ, ਇੱਕ ਆਪਸੀ ਵਿਵਾਦ ਹੋਏ ਦੁਕਾਨਦਾਰਾਂ ਦਾ, ਉਹਦੇ ਵਿੱਚ ਕੀ ਆ, ਸਿੱਖ ਦੀ ਤੇ ਹਿੰਦੂ ਦੀ ਲੜਾਈ ਹੋ ਗਈ ਤੇ ਉਹਦੇ ਵਿੱਚ ਕੀ ਸਿੱਖ ਦੀ ਪਗੜੀ ਲੱਥ ਗਈ ਤੇ ਇਹਨਾਂ ਸਾਰਿਆਂ ਨੇ ਯੂਨਿਟੀ ਕਰਕੇ, ਭਾਵੇਂ ਪੰਜਾਬ ਦਾ ਸਿੱਖ ਹੋਵੇ, ਬਿਹਾਰ ਦਾ ਹੋਵੇ, ਉੱਤਰ ਪ੍ਰਦੇਸ਼ ਦਾ ਹੋਵੇ, ਭਾਵੇਂ ਰਾਜਸਥਾਨ ਦਾ ਹੋਵੇ, ਸਾਰਿਆਂ ਨੇ ਯੂਨਿਟੀ ਕਰਕੇ ਉਹਦੇ ਖਿਲਾਫ ਮੋਰਚਾ ਕੱਢਿਆ, ਠੀਕ ਹੈ। ਉਹ ਹਿੰਦੂ ਵਿਅਕਤੀ ਕੋਲ ਮਾਫੀ ਮੰਗਾਈ, ਚਲੋ ਗਲਤੀ ਸੀ ਤੇ ਸੀ, ਠੀਕ ਹੈ, ਜਿਹੜਾ ਗਲਤ ਹੈ ਗਲਤ ਹੈ, ਠੀਕ ਹੈ। ਦੂਜੇ ਪਾਸੇ ਤੁਹਾਡੇ ਨਾਲ ਕੀ ਹੋ ਰਿਹਾ? ਤੁਹਾਡੇ ਨੂੰ ਆਈਸੋਲੇਟ ਕੀਤਾ ਜਾ ਰਿਹਾ ਕਿ ਪੰਜਾਬ ਦਾ ਹਿੰਦੂ ਜਿਹੜਾ ਹੈ ਉਹਨੂੰ ਬਿਹਾਰ ਦੇ ਹਿੰਦੂ ਨਾਲ ਕੀ ਲੈਣਾ ਦੇਣਾ, ਉਹਨੂੰ ਬਈ ਉੱਤਰਾਖੰਡ ਦੇ ਹਿੰਦੂ ਨਾਲ ਕੀ ਲੈਣਾ ਦੇਣਾ, ਉਹ ਤੇ ਪਹਾੜੀ ਆ, ਉਹ ਤੇ ਬਿਹਾਰੀ ਆ, ਉਹ ਯੂਪੀ ਦਾ ਪ੍ਰਵਾਸੀ ਆ। ਤੁਹਾਡੇ ਵਾਸਤੇ ਤੁਹਾਡੇ ਮਨ ਦੇ ਵਿੱਚ ਇਹੋ ਜਿਹੀ ਚੀਜ਼ਾਂ ਪਾਈ ਜਾ ਰਹੀਆਂ, ਮਤਲਬ ਤੁਹਾਡੇ ਅੰਦਰ ਯੂਨਿਟੀ ਨਹੀਂ ਹੈਗੀ।
ਮੈਂ ਇੱਦਾਂ ਕਿਉਂ ਕਹਿ ਰਿਹਾ? ਤੁਹਾਨੂੰ ਪਤਾ ਹੁਸ਼ਿਆਰਪੁਰ ਦੇ ਵਿੱਚ ਇੱਕ 5 ਸਾਲ ਦੇ ਬੱਚੇ ਦਾ ਰੇਪ ਹੋਇਆ ਸੀ, ਉਹਨੂੰ ਮਾਰ ਦਿੱਤਾ ਸੀ ਇੱਕ ਪ੍ਰਵਾਸੀ ਵੱਲੋਂ। ਇਸ ਚੀਜ਼ ਦੀ ਏਵਜ਼ ਦੇ ਵਿੱਚ ਨਾ ਇਹਨਾਂ ਨੇ ਸਾਰੇ ਪ੍ਰਵਾਸੀਆਂ ਦੀ ਉੱਥੇ ਰੇਹੜੀਆਂ ਬੰਦ ਕਰਾਈਆਂ, ਠੀਕ ਹੈ, ਜਿਹੜਿਆਂ ਦਾ ਕਸੂਰ ਵੀ ਨਹੀਂ ਹੈਗਾ ਸੀ, ਉਹਨਾਂ ਨੂੰ ਹੁਸ਼ਿਆਰਪੁਰ ਪੂਰਾ ਖਾਲੀ ਕਰਨ ਨੂੰ ਕਹਿ ਤਾ, ਪੂਰਾ ਪੰਜਾਬ ਖਾਲੀ ਕਰਨ ਨੂੰ ਕਹਿ ਤਾ। ਤੇ ਕਈ ਪ੍ਰਵਾਸੀ ਜਿਹੜੇ ਡਰ ਦੇ ਮਾਰੇ ਆਪਣੀ ਰੇਹੜੀਆਂ ਚੁੱਕ ਕੇ ਭੱਜ ਗਏ ਉੱਥੋਂ। ਯੂਜ਼ ਕਰ ਰਹੇ ਨੇ ਪ੍ਰਵਾਸੀ ਸ਼ਬਦ, ਪਰ ਮੋਸਟਲੀ ਉਹਦੇ ਵਿੱਚ ਹਿੰਦੂ ਹੈਗੇ ਸੀ। ਕੋਈ ਵੀ ਆਪਣੇ ਇੱਥੋਂ ਦਾ ਪੰਜਾਬ ਦਾ ਹਿੰਦੂ ਉਹਨਾਂ ਵਾਸਤੇ ਖੜਿਆ? ਹੁਣ ਪ੍ਰਵਾਸੀਆਂ ਦੇ ਵਿੱਚ ਵੀ ਕੋਈ ਹਿੰਦੂ ਹੈਗਾ, ਕੋਈ ਮੁਸਲਿਮ ਹੈਗਾ। ਮੰਨ ਲਓ ਹਿੰਦੂ ਕਮਿਊਨਿਟੀ ਦੇ ਪ੍ਰਵਾਸੀ ਬੰਦੇ ਨੇ ਉਹ ਕੰਮ ਕੀਤਾ ਸੀ, ਕਿ ਇਹਦੇ ਨਾਲ ਪੂਰੀ ਹਿੰਦੂ ਪ੍ਰਵਾਸੀ ਕਮਿਊਨਿਟੀ ਨੂੰ ਟਾਰਗੇਟ ਕਰਨਾ ਜ਼ਰੂਰੀ ਸੀ? ਪਰ ਇਹਨਾਂ ਨੇ ਕੀਤਾ, ਪ੍ਰਵਾਸੀ ਹੋਣ ਦੇ ਨਾਲ ਉਹਨੂੰ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਪੰਜਾਬ ਤੋਂ ਖਦੇੜਨ ਦੀਆਂ ਗੱਲਾਂ ਕੀਤੀਆਂ। ਹਾਲਾਂਕਿ ਪੁਲਿਸ ਹੈਗੀ ਸੀ, ਪੁਲਿਸ ਦੀ ਮੁਸਤੈਦੀ ਕਰਕੇ ਇਹ ਚੀਜ਼ ਨਹੀਂ ਹੋਈ, ਠੀਕ ਹੈ। ਪਰ ਮੈਨੂੰ ਇਹ ਗੱਲ ਦੱਸੋ ਕਿ ਪੰਜਾਬ ਦਾ ਕਿਹੜਾ ਹਿੰਦੂ ਆ ਜਿਹੜਾ ਉਹਨਾਂ ਨਾਲ, ਪ੍ਰਵਾਸੀ ਹਿੰਦੂਆਂ ਨਾਲ ਜਿਹੜਾ ਖੜ ਗਿਆ ਸੀ? ਕਿਉਂਕਿ ਤੁਹਾਨੂੰ ਪਤਾ ਕੀ ਹੈ, ਤੁਹਾਡੇ ਵਿੱਚ ਇੱਕ ਚੀਜ਼ ਵਾੜਤੀ ਹੋਈ ਹੈ ਕਿ ਜਿਹੜਾ ਹਿਮਾਚਲ ਦਾ ਹਿੰਦੂ ਆ ਜਾਂ ਬਿਹਾਰ ਦਾ ਹਿੰਦੂ ਆ ਜਾਂ ਹਰਿਆਣੇ ਦਾ ਹਿੰਦੂ ਆ ਜਾਂ ਰਾਜਸਥਾਨ ਜਾਂ ਕਿਸੇ ਵੀ ਮਹਾਰਾਸ਼ਟਰ ਦਾ ਹਿੰਦੂ ਆ, ਉਹ ਤੁਹਾਡਾ ਕੁਛ ਨਹੀਂ ਲੱਗਦਾ। ਬੋਲੀ ਦੇ ਆਧਾਰ ਤੇ ਤੁਹਾਨੂੰ ਮਤਲਬ ਆਈਸੋਲੇਟ ਕੀਤਾ ਜਾ ਰਿਹਾ ਹੈ। ਦੂਜੇ ਪਾਸੇ ਇੱਕ ਸਿੱਖ ਵਿਅਕਤੀ ਵਾਸਤੇ, ਭਾਵੇਂ ਉਹ ਉੱਤਰਾਖੰਡ ਦਾ ਇਸ਼ੂ ਹੋਵੇ, ਭਾਵੇਂ ਰਾਜਸਥਾਨ ਦਾ ਹੋਵੇ, ਭਾਵੇਂ ਬਿਹਾਰ ਦਾ, ਭਾਵੇਂ ਦਿੱਲੀ ਦਾ ਹੋਵੇ, ਸਾਰੇ ਇਕੱਠੇ ਹੋ ਕੇ ਆ ਯੂਨਿਟੀ ਨਾਲ ਖੜ ਜਾਂਦੇ ਆ। ਭਾਵੇਂ ਬੰਦਾ ਸਹੀ ਹੋਵੇ, ਗਲਤ ਹੋਵੇ, ਉਹਨਾਂ ਨੂੰ ਫਰਕ ਨਹੀਂ ਪੈਂਦਾ ਤੇ ਉਹਦੇ ਨਾਲ ਖੜ ਜਾਂਦੇ ਆ। ਤੇ ਨੋਰਮਲ ਲੜਾਈ ਵੀ ਜਿਹੜੀ ਇੱਕ ਆਪਸ 'ਚ ਨੇਬਰਸ ਦੀ ਲੜਾਈ ਨੂੰ ਵੀ ਇੱਕ ਕਮਿਊਨਲ ਰੰਗ ਦੇ ਕੇ ਮਾਫੀ ਮੰਗਾਉਣ ਦੀ ਜਿੱਦ ਚੜ ਜਾਂਦੇ ਆ। ਹੁਣ ਸਾਰੀ ਗੱਲ ਦਾ ਕਨਕਲੂਜਨ ਇਹ ਆ ਕਿ ਬਈ ਪਹਿਲੇ ਆਪ ਦੇ ਲੋਕਾਂ ਵਾਸਤੇ ਸਟੈਂਡ ਲੈਣਾ ਸ਼ੁਰੂ ਕਰੋ, ਠੀਕ ਹੈ। ਜਿਹੜਾ ਚੰਗਾ ਹੈ ਉਹਦੇ ਵਾਸਤੇ ਖੜੋ, ਭਾਵੇਂ ਉਹ ਬਿਹਾਰ ਦਾ ਹਿੰਦੂ ਹੈਗਾ, ਭਾਵੇਂ ਉਹ ਮਹਾਰਾਸ਼ਟਰ ਦਾ ਹੈਗਾ, ਭਾਵੇਂ ਯੂਪੀ ਦਾ ਹੈਗਾ, ਭਾਵੇਂ ਗੁਜਰਾਤ ਦਾ ਹੈ, ਭਾਵੇਂ ਜਿਹੜਾ ਮਰਜ਼ੀ ਹੈਗਾ, ਜੇ ਉਹ ਸਹੀ ਹੈ ਨਾ ਉਹਦੇ ਨਾਲ ਖੜੋ, ਤੇ ਜੇ ਉਹ ਗਲਤ ਹੈ ਨਾ ਸਭ ਤੋਂ ਪਹਿਲਾਂ ਉਹਦੀ ਗ੍ਰਿਫਤਾਰੀ ਕਰਾਓ ਪੁਲਿਸ ਦੇ ਵਿੱਚ, ਠੀਕ ਹੈ। ਦੂਜੀ ਗੱਲ, ਜਿਹੜੇ ਐਕਟਿਵਿਸਟ ਹੈਗੇ ਨੇ ਅਸ਼ਮੀਤ ਵਰਗੇ ਜਾਂ ਹੋਰ ਐਕਟਿਵਿਸਟ ਹੈਗੇ ਜਿਹੜੇ ਹਮੇਸ਼ਾ ਹੀ ਹਿੰਦੂ ਸਿੱਖ ਯੂਨਿਟੀ ਦੀ ਗੱਲ ਕਰਦੇ ਨੇ, ਚੰਗੇ ਨੇ, ਮਾੜੇ ਨਹੀਂ ਨੇ, ਠੀਕ ਹੈ, ਨੈਸ਼ਨਲਿਸਟ ਹੈਗੇ ਨੇ, ਠੀਕ ਹੈ, ਐਂਟੀ ਨੈਸ਼ਨਲ ਜਿਹੜੇ ਐਲੀਮੈਂਟਸ ਹੈਗੇ ਉਹਨਾਂ ਨੂੰ ਟੈਕਲ ਕਰਨ ਦੀ ਗੱਲਾਂ ਵੀ ਕਰਦੇ ਨੇ, ਮੈਂ ਇਹ ਨਹੀਂ ਕਹਿ ਰਿਹਾ ਗਲਤ ਨਹੀਂ ਹੈਗੇ, ਪਰ ਜਿੱਥੇ ਇਹਨਾਂ ਦੀ ਆਪਣੀ ਕਮਿਊਨਿਟੀ ਦੀ ਗੱਲ ਆਉਂਦੀ ਨਾ, ਇਹਨਾਂ ਨੂੰ ਵੀ ਘੇਰੋ, ਇਹਨਾਂ ਨੂੰ ਪੁੱਛੋ ਸਵਾਲ ਕਿ ਬਈ ਤੂੰ ਉੱਥੇ ਗਿਆ ਸੀ ਤਾਂ ਤੂੰ ਕਿਹੜੇ ਵਜੋਂ ਗਿਆ ਸੀ, ਕੀ ਲੈਣ ਗਿਆ ਸੀ, ਤੈਨੂੰ ਪਤਾ ਨਹੀਂ ਮਾਮਲਾ ਪਤਾ ਸੀ ਕੀ ਨਹੀਂ ਪਤਾ ਸੀ, ਜਾਂ ਭੇਡ ਚਾਲ ਦੇ ਵਿੱਚ ਹੀ ਬਸ ਕਮਿਊਨਲ ਰੰਗ ਦੇ ਵਿੱਚ ਹੀ ਤੂੰ ਵੀ ਇਹਦੇ ਵਿੱਚ ਵਗ ਗਿਆ, ਕਿਉਂਕਿ ਅੰਨ੍ਹੇਵਾਹ ਸਪੋਰਟ ਕਰਨਾ ਸਹੀ ਨਹੀਂ ਹੈਗਾ ਕਿਸੇ ਨੂੰ ਵੀ। ਤੀਜਾ ਤੇ ਮੋਸਟ ਇੰਪੋਰਟੈਂਟ ਕੀ ਹੈ, ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਤੁਸੀਂ ਕਿਸ ਕੌਮ ਤੋਂ ਆਉਂਦੇ ਜੋ, ਉਸ ਕੌਮ ਤੋਂ ਆਉਂਦੇ ਜਿਨ੍ਹਾਂ ਦੀਆਂ ਮਾਵਾਂ ਨੇ ਆਪਣੇ ਵੱਡੇ ਪੁੱਤਰ ਨੂੰ ਸਿੱਖ ਬਣਾਇਆ ਸੀ। ਪੰਜ ਪਿਆਰੇ ਵੀ ਸਾਡੇ ਵਿੱਚੋਂ ਨਿਕਲੇ ਆ, ਸਾਰੇ ਗੁਰੂਆਂ ਨੇ ਵੀ ਹਿੰਦੂ ਪਰਿਵਾਰਾਂ ਦੇ ਵਿੱਚ ਜਨਮ ਲਿਆ ਹੈ। ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ, ਇਹ ਵੀ ਹਿੰਦੂ ਹੈਗੇ ਸੀ। ਗੁਰੂ ਤੇਗ ਬਹਾਦਰ ਜੀ ਨੇ ਸ਼ਹਾਦਤ ਇਹਨਾਂ ਨੇ ਵੀ ਦਿੱਤੀ ਸੀ। ਮੋਤੀ ਰਾਮ ਮਹਿਰਾ ਜੀ, ਦੀਵਾਨ ਟੋਡਰਮਲ ਜੀ, ਇਹ ਵੀ ਹਿੰਦੂ ਹੈਗੇ ਸੀ। ਬੰਦਾ ਸਿੰਘ ਬਹਾਦਰ, ਜਿਨ੍ਹਾਂ ਕੀ ਅਸਲੀ ਨਾਮ ਲਛਮਣ ਸਿੰਘ ਮਨਹਾਸ, ਮਾਧੋ ਦਾਸ, ਇਹ ਵੀ ਹਿੰਦੂ ਹੈਗੇ ਸੀ। ਇਸ ਪੂਰੇ ਦੇਸ਼ ਨੂੰ ਬਚਾਉਣ ਵਾਸਤੇ ਰਾਜਪੂਤਾਂ ਨੇ ਵੀ ਆਪਣੀ ਜਾਨ ਦਿੱਤੀ ਹੈ, ਮਰਾਠਿਆਂ ਨੇ ਵੀ ਆਪਣੀ ਜਾਨ ਦਿੱਤੀ ਹੈ, ਅਹੋਮ ਨੇ ਵੀ ਆਪਣੀ ਜਾਨ ਦਿੱਤੀ ਹੈ। ਇਹ ਸਾਰੀਆਂ ਗੱਲਾਂ ਤੁਹਾਨੂੰ ਯਾਦ ਹੋਣੀਆਂ ਚਾਹੀਦੀਆਂ। ਅੱਜ ਕੱਲ੍ਹ ਨਾ ਇੱਕ ਟ੍ਰੈਂਡ ਚੱਲਿਆ, ਜਦੋਂ ਵੀ ਸ਼ਹੀਦੀ ਦਿਹਾੜੇ ਆਉਂਦੇ ਇਹਨਾਂ ਨੂੰ ਦੀਵਾਨ ਸੁੱਚਾ ਨੰਦ ਤੇ ਗੰਗੂ ਬ੍ਰਾਹਮਣ ਵਰਗੇ ਫੈਂਟਸੀ ਕਰੈਕਟਰ ਚੇਤਾ ਆ ਜਾਂਦੇ ਨੇ ਹਿੰਦੂਆਂ ਨੂੰ ਗਾਲਾਂ ਕੱਢਣ ਵਾਸਤੇ। ਦੂਜੇ ਪਾਸੇ ਇਹਨਾਂ ਨੂੰ ਇਹ ਲੱਗਦਾ ਹੈ ਕਿ ਪੂਰੇ ਦੇਸ਼ ਨੂੰ ਬਚਾਉਣ ਵਾਸਤੇ ਇੱਕ ਕਮਿਊਨਿਟੀ ਨੇ ਆਪਣੀਆਂ ਸ਼ਹੀਦੀਆਂ ਦਿੱਤੀਆਂ ਹੋਈਆਂ ਹੈ। ਇਹਨਾਂ ਨੂੰ ਮਰਾਠਿਆਂ ਬਾਰੇ ਨਹੀਂ ਪਤਾ ਤੇ ਰਾਜਪੂਤਾਂ ਬਾਰੇ ਨਹੀਂ ਪਤਾ, ਅਹੋਮ ਬਾਰੇ ਨਹੀਂ ਪਤਾ, ਠੀਕ ਹੈ। ਤੇ ਸਿੱਖ ਕਮਿਊਨਿਟੀ ਦੇ ਵਿੱਚ ਵੀ ਉਹ ਸਿੱਖ ਕਮਿਊਨਿਟੀ ਕਿੱਥੋਂ ਆਈ ਇਹਨਾਂ ਨੂੰ ਇਹ ਵੀ ਨਹੀਂ ਪਤਾ ਹੈਗਾ। ਇਸ ਕਰਕੇ ਆਪਣੀ ਯੂਨਿਟੀ ਰੱਖੋ ਪਹਿਲੇ ਤੇ ਆਪਣੀ ਨੌਲੇਜ ਬੇਸ ਰੱਖੋ ਪਹਿਲੇ।